ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਮਹਾਨ ਬਖਸ਼ਿਸ਼ ਕਿਰਪਾ ਦਾ ਸਦਕਾ ਆਈ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਭਗਤ ਕਬੀਰ ਸਾਹਿਬ ਜੀ ਦੀ ਬਾਣੀ ਆਸਾ ਰਾਗ ਵਿੱਚ ਚੱਲ ਰਹੀ ਹੈ। ਭਗਤ ਜੀ ਦੇ ਇਕੱਤੀ ਸ਼ਬਦ ਸੰਪੂਰਨ ਹੋਏ ਹਨ। ਜੋ ਅਗਲਾ ਸ਼ਬਦ ਭਗਤ ਕਬੀਰ ਸਾਹਿਬ ਜੀ ਆਰੰਭ ਕਰਦੇ ਹਨ ਚਾਰ ਸੌ ਤਿਰਾਸੀ ਚੁਰਾਸੀ ਅੰਗ ਤੇ ਭਗਤ ਜੀ ਦੇ ਸ਼ਬਦ ਆਰੰਭ ਹੁੰਦੇ ਹਨ ਜੀ। ਆਓ ਭਗਤ ਕਬੀਰ ਸਾਹਿਬ ਜੀ ਭਾਈ ਬਚਨ ਕਰਦੇ ਹਨ। ਆਸਾ ਪਹਿਲੀ ਕਰੂਪ ਕੁਜਾਤ ਕੁਲਖਣੀ, ਸਹੁਰੇ ਪਈਏ ਬੁਰੀ। ਅਬ ਕੀ ਸਰੂਪ ਸੁਜਾਨ ਸੁਲਖਣੀ, ਸਹਜੇ ਉਦਰ ਧਰੀ। ਧੰਨ ਧੰਨ ਭਗਤ ਕਬੀਰ ਸਾਹਿਬ ਜੀ। ਆਈਏ ਅਗਲਾ ਸ਼ਬਦ ਆਰੰਭ ਕਰਦੇ ਹੋਏ ਸਾਨੂੰ ਜੀਵਾਂ ਨੂੰ ਉਪਦੇਸ਼ ਬਖਸ਼ਦੇ ਹਨ। ਇਸ ਪਦ ਦਾ ਇਹ ਦੂਜਾ ਸ਼ਬਦ ਆਰੰਭ ਹੁੰਦਾ ਹੈ, ਜਿੱਥੇ ਭਗਤ ਜੀ ਉਸ ਬਿਰਤੀ ਬਾਰੇ ਗੱਲ ਕਰਦੇ ਹਨ ਜਿਹੜੀ ਕਿ ਮਨੁੱਖ ਦੇ ਉਹ ਪਰਮਾਤਮਾ ਦੇ ਮੇਲ ਕਾਰਨ ਚੇਂਜ ਹੋ ਜਾਂਦੀ ਹੈ। ਭਾਵੇਂ ਕਿ ਕੁਝ ਲੇਖਕਾਰਾਂ ਨੇ, ਟੀਕਾਕਾਰਾਂ ਨੇ ਇਹਦੀ ਥਾਨਕਾ ਦੱਸੀ ਹੈ ਕਿ ਭਗਤ ਜੀ ਦੇ ਦੋ ਸ਼ਾਦੀਆਂ, ਦੋ ਵਿਆਹ ਹੋਏ ਸੀ। ਤੇ ਕੁਝ ਕੁ ਟੀਕਾਕਾਰਾਂ ਨੇ ਦਾ ਵਰਣਨ ਕੀਤਾ ਹੈ ਕਿ ਪਹਿਲੀ ਘਰ ਵਾਲੀ ਇਸਤਰੀ ਬਾਰੇ ਪਹਿਲੋਂ ਵਰਣਨ ਕਰਦੇ ਹਨ, ਫਿਰ ਦੂਜੀ ਬਾਰੇ। ਪਰ ਜੇ ਬਾਣੀ ਦੀ ਸੇਧ ਤੋਂ ਲਾਈਏ ਭਗਤ ਜੀ ਦਾ ਦੁਨੀਆ ਪ੍ਰਤੀ ਉਪਦੇਸ਼ ਸੀ, ਉਹ ਆਤਮਿਕ ਜੀਵਨ ਦੀ ਗੱਲ ਕਰਦੇ ਹਨ ਸ਼ਬਦ ਦੇ ਵਿੱਚ ਕਿ ਪਹਿਲੋਂ ਬਿਰਤੀ ਕੈਸੀ ਹੁੰਦੀ ਹੈ ਮਨੁੱਖ ਦੀ, ਜਦੋਂ ਪ੍ਰਭੂ ਪਰਮੇਸ਼ਰ ਪਤੀ ਨਾਲ ਮੇਲ ਹੁੰਦਾ ਹੈ, ਫਿਰ ਉਹ ਜੀਵ ਇਸਤਰੀ ਦੇ ਵਿੱਚ ਕੈਸੀ ਚੇਂਜਿੰਗ ਹੁੰਦੀ ਹੈ। ਇਹ ਸ਼ਬਦ ਦੇ ਰਾਹੀਂ ਭਗਤ ਜੀ ਉਹ ਪ੍ਰਗਟ ਕਰਦੇ ਹਨ ਤੇ ਦੱਸਦੇ ਹਨ ਭਗਤ ਜੀ, ਪਹਿਲੀ ਕੁ ਕਰੂਪ ਕੁਜਾਤ ਕੁਲਖਣੀ ਸਹੁਰੇ ਪਈਏ ਬੁਰੀ। ਕਹਿੰਦੇ ਜਿਸ ਤਰ੍ਹਾਂ ਇੱਕ ਨਿਆਨ ਇਸਤਰੀ ਹੁੰਦੀ ਹੈ ਜਿਹੜੀ ਕਹਿੰਦੇ ਪਹਿਲੀ ਪਹਿਲੋਂ ਉਹਦਾ ਕੁਲੱਖਣੀ ਇਸਤਰੀ ਕਿਹਾ ਜਾਂਦਾ ਉਹਨੂੰ, ਜਿਹੜੀ ਕਿ ਆਪ ਉਸ ਗੁਣਾਂ ਦੇ ਵਿੱਚ ਨਿਪੁੰਨ ਨਹੀਂ ਹੁੰਦੀ, ਜਿਹਦੇ ਵਿੱਚ ਵਾਧ ਘਾਟ ਹੁੰਦੀ ਹੈ। ਜਦੋਂ ਉਹ ਸਹੁਰੇ ਘਰ ਜਾਂਦੀ ਹੈ ਤੇ ਉਹਦੇ ਗੁਣਾਂ ਨੂੰ ਦੇਖ ਕੇ ਉਹਨੂੰ ਪਛਾਣਿਆ ਜਾਂਦਾ। ਜਿਹਦੇ ਵਿੱਚ ਔਗਣ ਹੁੰਦੇ ਹਨ, ਕੁਰੂਪ ਕੁਜਾਤ ਕੁਲੱਖਣੀ ਕਿਹਾ ਭਗਤ ਕਬੀਰ ਸਾਹਿਬ ਜੀ ਨੇ, ਉਹ ਮਹਿਸੂਸ ਕਰਾਇਆ, ਪ੍ਰਗਟ ਕੀਤਾ ਹੈ। ਇਹਨੂੰ ਕੁਜਾਤ ਕਿਹਾ ਜਾਂਦਾ, ਕੁਲੱਖਣੀ ਕਿਹਾ ਜਾਂਦਾ ਇਸ ਇਸਤਰੀ ਨੂੰ, ਜਿਹਦੇ ਵਿੱਚ ਕੁਲੱਖਣੀ ਤਾਂ ਕਿ ਜਿਹਦੇ ਵਿੱਚ ਕੋਈ ਗੁਣ ਨਹੀਂ ਹੁੰਦਾ। ਕੁਜਾਤ ਜਾਤ ਦੀ ਵੀ ਲੀਨੀ, ਕੁਜਾਤ ਤਿਆ ਕਿਹਾ ਜਾਂਦਾ ਕਿ ਔਗਣਾਂ ਦੀ ਭਰੀ ਹੋਈ, ਜਿਹਦੇ ਵਿੱਚ ਕੋਈ ਗੁਣ ਨਹੀਂ ਹੁੰਦਾ। ਕੁਲੱਖਣੀ ਭਗਤ ਜੀ ਕਹਿੰਦੇ ਉਹਨੂੰ ਕਿਹਾ ਜਾਂਦਾ ਸਹੁਰੇ ਘਰ ਵਿੱਚ, ਜਿਹੜੀ ਕਿ ਪੇਕੇ ਘਰ ਤੋਂ ਕੋਈ ਗੁਣ ਨਾ ਲੈ ਕੇ ਆਵੇ, ਸਾਰੇ ਪਾਸੇ ਔਗਣਾਂ ਦੀ ਭਰੀ ਹੋਵੇ। ਤੇ ਭਗਤ ਜੀ ਕਹਿੰਦੇ ਉਹਨੂੰ ਐਸਾ ਦਰਸਾਇਆ ਜਾਂਦਾ ਹੈ, ਉਹਨੂੰ ਬੁਰੀ ਕਿਹਾ ਜਾਂਦਾ ਹੈ। ਅਬ ਕੀ ਸਰੂਪ ਸੁਜਾਨ ਸੁਲੱਖਣੀ ਸਹਿਜੇ ਉਦਰ ਧਰੀ। ਅਗਲੇ ਬੰਦ ਦੇ ਵਿੱਚ ਪਦ ਵਿੱਚ ਭਗਤ ਜੀ ਦਰਸਾ ਰਹੇ ਨੇ, ਕਹਿੰਦੇ ਇੱਕ ਐਸੀ ਇਸਤਰੀ ਹੁੰਦੀ ਹੈ, ਇਸ ਦੀ ਸੁਲੱਖਣੀ ਕਿਹਾ ਜਾਂਦਾ। ਕਹਿੰਦੇ ਅਬ ਕੀ ਸਰੂਪ, ਜਦੋਂ ਦਾ ਭਗਤ ਜੀ ਕਹਿੰਦੇ ਉਹ ਚੇਂਜਿੰਗ ਆਈ ਆਈ ਰੂਹ ਦੇ ਵਿੱਚ, ਅੰਦਰ ਹਿਰਦੇ ਵਿੱਚ, ਕਹਿੰਦੇ ਉਸ ਤਰ੍ਹਾਂ ਜਿਸ ਤਰ੍ਹਾਂ ਇੱਕ ਸੁਲੱਖਣੀ ਇਸਤਰੀ ਦੇ ਵਿੱਚ ਗੁਣ ਹੁੰਦੇ ਹਨ। ਕਹਿੰਦੇ ਅਬ ਕੀ ਸਰੂਪ ਸੁਜਾਨ, ਜਿਹਨੂੰ ਸੁਜਾਨ ਕਿਹਾ ਜਾਂਦਾ ਸਹੁਰੇ ਘਰ ਦੇ ਵਿੱਚ, ਕਿ ਬਹੁਤ ਸਿਆਣੀ ਇਸਤਰੀ ਆਈ ਹੈ ਜਿਹਨੇ ਘਰ ਸੰਭਾਲਿਆ। ਆਪਾਂ ਕਹਿੰਦੇ ਨਾ ਆਪ ਘਰਾਂ ਦੇ ਵਿੱਚ ਜਦੋਂ ਗੱਲਬਾਤ ਹੁੰਦੀ ਹੈ ਤੇ ਨਵੀਂ ਵਿਆਹੀ ਬਹੂ ਨੂੰ, ਵਹੁਟੀ ਨੂੰ ਆਪਾਂ ਕਹਿੰਦੇ ਆ ਯਾਰ ਚੰਗੇ ਘਰ ਦੀ ਆਈ ਹੈ, ਜਿਹਦੇ ਵਿੱਚ ਇੰਨੇ ਚੰਗੇ ਗੁਣ ਹਨ, ਜਿਹਨੇ ਆਪਣਾ ਘਰ ਸੰਭਾਲਿਆ ਹੈ, ਪਰਿਵਾਰ ਨੂੰ ਸੰਭਾਲਿਆ, ਜਿਹੜੀ ਘਰ ਦੇ ਪਰਿਵਾਰ ਦੀ ਗੱਲਬਾਤ ਦੇ ਅਨੁਸਾਰ ਚੱਲਦੀ ਹੈ, ਪਤੀ ਦੇ ਗੁਣਾਂ ਅਨੁਸਾਰ ਚੱਲਦੀ ਹੈ, ਤੇ ਆਪਾਂ ਕਹਿੰਦੇ ਹਾਂ ਸੁਲੱਖਣੀ ਇਸਤਰੀ ਹੈ, ਸਿਆਣੀ ਇਸਤਰੀ ਹੈ, ਜਿਹਦਾ ਕਦੀ ਕੋਈ ਗੱਲਬਾਤ ਹੀ ਨਹੀਂ ਸੁਣੀ। ਆਮ ਆਪਣੇ ਬੋਲ ਹੁੰਦੇ ਹਨ ਵੱਡਿਆਂ ਦੇ। ਤੇ ਭਗਤ ਜੀ ਉੱਥੇ ਇਹ ਬੋਲਾਂ ਦੇ ਰਾਹੀਂ ਉਹ ਹਿਰਦੇ ਦੀ ਜਿਹੜੀ ਗੱਲ ਹੈ ਪ੍ਰਗਟ ਕਰਦੇ ਨੇ। ਅਬ ਕੀ ਸੁਜਾ ਸਰੂਪ ਸੁਜਾਨ ਸੁਲੱਖਣੀ, ਕਹਿੰਦੇ ਇੱਕ ਐਸੀ ਹੁੰਦੀ ਹੈ ਭਗਤ ਜੀ ਕਹਿੰਦੇ ਜਿਹੜੀ ਸੁਭ ਗੁਣਾਂ ਨਾਲ ਭਰਪੂਰ ਹੁੰਦੀ ਹੈ, ਉਹਨੂੰ ਸੁਲੱਖਣੀ ਕਿਹਾ ਜਾਂਦਾ। ਸਹਿਜੇ ਉਦਰ ਭਰੀ। ਤੇ ਇਸੇ ਤਰ੍ਹਾਂ ਹੀ ਭਗਤ ਜੀ ਕਹਿੰਦੇ ਜਿਹੜੇ ਇਸ ਸੰਸਾਰ ਦੇ ਵਿੱਚ ਜੀਵ ਰੂਪ ਇਸਤਰੀ ਜਦੋਂ ਆਉਂਦੀ ਹੈ ਤੇ ਜਿਹੜੀ ਔਗਣਾਂ ਨੂੰ ਧਾਰਨ ਕਰ ਲੈਂਦੀ ਹੈ ਜੀਵ ਰੂਪ ਇਸਤਰੀ, ਹਿਰਦੇ ਦੇ ਵਿੱਚ ਜੇ ਔਗਣ ਇਕੱਠੇ ਹੋ ਜਾਂਦੇ ਹਨ, ਉਹਨੂੰ ਕਹਿੰਦੇ ਜਿਸ ਤਰ੍ਹਾਂ ਉਸ ਇਸਤਰੀ ਨੂੰ ਕਿਹਾ ਜਾਂਦਾ ਹੈ ਉਹ ਪ੍ਰਭੂ ਦੀ ਨਿਗਾਹ ਵਿੱਚ ਉਹ ਵੀ ਐਸੀ ਹੁੰਦੀ ਹੈ, ਕੁਲਹਿਣੀ ਹੁੰਦੀ ਹੈ, ਕੁਜਾਤ ਹੁੰਦੀ ਹੈ, ਉਹ ਸਹੁਰੇ ਘਰ ਦੇ ਵਿੱਚ ਇੱਜ਼ਤ ਮਾਣ ਨਹੀਂ ਪਾ ਸਕਦੀ। ਕਹਿੰਦੇ ਇਸੇ ਤਰ੍ਹਾਂ ਹੀ ਇਸ ਸੰਸਾਰ ਵਿੱਚ ਜਿਹੜਾ ਮਨੁੱਖ ਔਗਣਾਂ ਨੂੰ ਲੈ ਕੇ ਤੁਰਦਾ ਹੈ, ਤੇ ਆਪਾਂ ਦੇਖਦੇ ਹਾਂ ਉਹਦਾ ਕੀ ਹਾਲ ਹੁੰਦਾ ਹੈ। ਜਿਹਦੇ ਵਿੱਚ ਇਸੇ ਗੁਣ ਔਗਣ ਹੁੰਦੇ ਹਨ ਤੇ ਉਹਨੂੰ ਉਹਨੂੰ ਵੀ ਆਪਾਂ ਬੁਰਾ ਹੀ ਕਹਿੰਦੇ ਆ ਨਾ ਸੰਸਾਰ ਵਿੱਚ। ਐਸੇ ਮਨੁੱਖ ਨੂੰ ਬੁਰਾ ਕਿਹਾ ਜਾਂਦਾ ਹੈ, ਉਹਨੂੰ ਬੁਰਾ ਬੋਲਿਆ ਜਾਂਦਾ ਕਿ ਇਸੇ ਤਰ੍ਹਾਂ ਹੀ ਉਹ ਇਸਤਰੀ ਹੁੰਦੀ ਹੈ। ਭਗਤ ਜੀ ਕਹਿੰਦੇ ਜਦੋਂ ਪਰ ਉਹਦਾ ਮੇਲ ਹੁੰਦਾ ਹੈ ਗੁਰਮੁਖਾਂ ਦਾ ਪਰਮੇਸ਼ਰ ਦੇ ਨਾਲ, ਫਿਰ ਉਸੇ ਵਿੱਚ ਸਿਆਣੀ ਔਰਤ ਦੀ ਤਰ੍ਹਾਂ ਉਹ ਗੁਣ ਆ ਜਾਂਦੇ ਹਨ। ਭਗਤ ਜੀ ਕਹਿਣਾ ਕਰਦੇ ਨੇ ਅਬ ਕੀ ਸਰੂਪ, ਕਹਿੰਦੇ ਉਹਦਾ ਸਰੂਪ ਚੇਂਜ ਹੋ ਜਾਂਦਾ ਹੈ, ਉਹ ਸਿਆਣੀ ਬਣ ਜਾਂਦੀ ਹੈ, ਸੂਝਵਾਨ ਬਣ ਜਾਂਦੀ ਹੈ। ਉਹਨੂੰ ਸੁਲੱਖਣੀ ਕਿਹਾ ਜਾਂਦਾ ਕਿ ਚੰਗੀ ਔਰਤ ਹੈ, ਸੁੱਖ ਦੇਣ ਵਾਲੀ ਹੈ। ਸਹਿਜੇ ਉਦਰ ਭਰੀ, ਕਹਿੰਦੇ ਹਿਰਦਾ ਉਹਦਾ ਗੁਣਾਂ ਨਾਲ ਭਰਪੂਰ ਹੁੰਦਾ ਹੈ। ਭਲੀ ਸਰੀ ਮੂਈ ਮੇਰੀ ਪਹਿਲੀ ਬਰੀ, ਇਹ ਦੂਜਾ ਪਦ ਆਰੰਭ ਕਰਦੇ ਹਨ ਭਗਤ ਜੀ। ਕਹਿੰਦੇ ਭਲੀ ਸਰੀ ਮੂਈ ਮੇਰੀ ਬਰੀ, ਕਹਿੰਦੇ ਪਹਿਲੀ ਜਿਹੜੀ ਬਿਰਤੀ ਸੀ ਨਾ ਉਹ ਮੋ ਗਈ, ਖਤਮ ਹੋ ਗਈ, ਉਹ ਮਰ ਗਈ। ਬੁਰੀ ਜਿਹੜੀ ਮਨ ਦੀ ਬਿਰਤੀ ਸੀ, ਔਗਣਾ ਭਰੀ ਜਿਹੜੀ ਮਨ ਦੀ ਜਿਹੜੀ ਅੰਦਰ ਬਿਰਤੀ ਹੁੰਦੀ ਹੈ ਨਾ ਸਾਡੇ, ਉਹੀ ਚੇਂਜ ਹੁੰਦੀ ਹੈ। ਇੱਕੋ ਮਨੁੱਖ ਦੀ ਜਿਹੜੀ ਬਿਰਤੀ ਜਦੋਂ ਚੇਂਜ ਹੋ ਜਾਂਦੀ ਹੈ, ਮਨੁੱਖ ਉਹੀ ਹੁੰਦਾ ਹੈ, ਪ੍ਰਾਨੀ ਉਹੀ ਹੁੰਦਾ, ਪਰ ਉਹਦੀ ਸੋਚ ਚੇਂਜ ਹੁੰਦੀ ਹੈ ਜਦੋਂ ਮਨੁੱਖ ਜੁੜਦਾ, ਜਦੋਂ ਗੁਣ ਧਾਰਨ ਕਰਦਾ ਤੇ ਔਗਣਾਂ ਨੂੰ ਛੱਡਦਾ, ਉਹ ਸੋਚ ਹੀ ਬੰਦੇ ਦੀ ਬਦਲਦੀ ਹੈ, ਔਰ ਕੁਝ ਨਹੀਂ ਬਦਲਦਾ। ਸਰੀਰ ਥੋੜਾ ਬਦਲਦਾ, ਸਾਡਾ ਸਰੀਰ ਤਾਂ ਉਸੇ ਤਰ੍ਹਾਂ ਹੀ ਰਹਿੰਦਾ, ਹਿਰਦੇ ਅੰਦਰ ਸੋਚ ਬਦਲ ਜਾਂਦੀ ਹੈ, ਸਾਡਾ ਰਸਤਾ ਚੇਂਜ ਹੋ ਜਾਂਦਾ। ਪਰ ਤੇ ਭਗਤ ਜੀ ਉੱਥੇ ਦ੍ਰਿਸ਼ਟਾਂਤ ਦਿੰਦੇ ਨੇ, ਭਲੀ ਸਰੀ ਮੂਈ ਮੇਰੀ ਪਹਿਲੀ ਬਰੀ, ਕਹਿੰਦੇ ਮੇਰੀ ਪਹਿਲੀ ਬਰੀ ਜਿਹੜੀ ਬਿਰਤੀ ਸੀ ਨਾ ਪਹਿਲੀ, ਉਹ ਜਿਹੜੀ ਨਾਸ ਹੋ ਗਈ। ਮਾੜੀ ਬਿਰਤੀ ਸੀ ਜਿਹੜੀ ਕੁਲਹਿਣੀ ਕੁਲੱਖਣੀ, ਕਹਿੰਦੇ ਉਹ ਨਾਸ ਹੋ ਗਈ, ਪਹਿਲੀ ਬਿਰਤੀ ਮੇਰੀ ਖਤਮ ਹੋ ਗਈ। ਹੁਣ ਜਿਹੜੀ ਬਿਰਤੀ ਪ੍ਰਾਪਤ ਹੋਈ ਹੈ, ਭਗਤ ਜੀ ਕਹਿੰਦੇ ਜੁਗ ਜੁਗ ਜੀਓ ਮੇਰੀ ਅਬ ਕੀ ਧਰੀ। ਕਹਿੰਦੇ ਇਹ ਬਿਰਤੀ, ਭਗਤ ਜੀ ਕਹਿੰਦੇ ਐਸੀ ਬਿਰਤੀ ਹੈ, ਕਹਿੰਦੇ ਜਿਹੜੀ ਜੁਗਾਂ ਤੱਕ ਜਿੰਦੀ ਰਹਿਣੀ ਹੈ। ਜੁਗ ਜੁਗ ਜੀਓ ਮੇਰੀ ਅਬ ਕੀ ਧਰੀ। ਕਹਿੰਦੇ ਜਿਹੜੀ ਹੁਣ ਧਾਰਨ ਕੀਤੀ ਹੈ ਨਾ ਅਸੀਂ ਬਿਰਤੀ, ਭਗਤ ਜੀ ਕਬੀਰ ਸਾਹਿਬ ਜੀ ਕਹਿੰਦੇ ਕਹਿੰਦੇ ਬਿਰਤੀ ਐਸੀ ਹੈ, ਕਹਿੰਦੇ ਜੁਗਾਂ ਤੱਕ ਇਹ ਜਿੰਦੀ ਰਹਿਣੀ ਹੈ। ਕਹਿੰਦੇ ਬਿਰਤੀ ਬਦਲਦੀ ਹੈ ਮਨੁੱਖ ਦੀ, ਗੁਣ ਆ ਜਾਂਦੇ ਹਨ, ਗੁਣ ਜੁਗਾਂ ਤੱਕ ਜਿੰਦੇ ਰਹਿੰਦੇ ਹਨ। ਗੁਣਾਂ ਕਰਕੇ ਮਨੁੱਖ ਸਰਜੀਤ ਹੁੰਦਾ ਹੈ, ਆਤਮਾ ਅੰਬਰ ਹੁੰਦੀ ਹੈ। ਜੁਗ ਜੁਗ ਜੀਓ ਮੇਰੀ ਅਬ ਕੀ ਧਰੀ। ਜਿਹੜੇ ਹੁਣ ਹਿਰਦੇ ਵਿੱਚ ਗੁਣ ਅਸੀਂ ਇਕੱਤਰ ਕਰ ਲਏ ਹਨ, ਭਗਤ ਜੀ ਕਹਿੰਦੇ ਉਹ ਜੁਗਾਂ ਤੱਕ ਸਰਜੀਤ ਹਨ। ਰਹਾਉ। ਕਹੋ ਕਬੀਰ ਜਬ ਲਿਹੁਰੀ ਆਈ ਵੱਡੀ ਕਾ ਸੁਹਾਗ ਟਰਿਓ। ਫਿਰ ਭਗਤ ਜੀ ਅਖੀਰਲੀ ਤੁਕ ਵਿੱਚ ਬਚਨ ਕਰਦੇ ਨੇ, ਕਹੋ ਕਬੀਰ, ਵੀਰ ਸਾਹਿਬ ਜੀ ਕਹਿੰਦੇ ਸੀ ਕਹਿਣਾ ਕਰਦੇ ਹਾਂ, ਜਬ ਦਿਹੁਰੀ, ਭਗਤ ਜੀ ਕਹਿੰਦੇ ਜਦੋਂ ਛੋਟੀ ਦਿਹੁਰੀ, ਛੋਟੀ ਨੂੰ ਕਹਿੰਦੇ ਹਨ, ਕਹਿੰਦੇ ਜਦੋਂ ਛੋਟੀ ਭੈਣ ਆ ਗਈ ਨਾ, ਕਹਿੰਦੇ ਫਿਰ ਵੱਡੀ ਜਿਹੜੀ ਔਗਣਾਂ ਦੀ ਭਰੀ ਸੀ ਉਹ ਨਾਸ ਹੋ ਗਈ। ਕਹਿੰਦੇ ਦਿਹੁਰੀ ਆਈ ਬਰੀ ਕਾ ਸੁਹਾਗ ਟਰਿਓ। ਕਹਿੰਦੇ ਜਿਹੜੀ ਪਹਿਲੀ ਸੀ ਨਾ ਉਹ ਬਿਰਤੀ ਖਤਮ ਹੋ ਗਈ ਹੁਣ। ਕਹਿੰਦੇ ਹੁਣ ਛੋਟੀ ਬੇਸਮਝ ਜਿਹੜੀ ਛੋਟੀ ਭੈਣ ਸੀ ਉਹ ਆ ਗਈ, ਉਹ ਗੁਣਾਂ ਦੀ ਭਰੀ ਹੋਈ ਸੀ। ਕਬੀਰ ਸਾਹਿਬ ਜੀ ਕਹਿੰਦੇ ਕਹੋ ਕਬੀਰ ਜਬ ਲਿਹੁਰੀ ਆਈ ਬਰੀ ਕਾ ਸੁਹਾਗ ਟਰਿਓ। ਕਹਿੰਦੇ ਵੱਡੀ ਜਿਹੜੀ ਸੀ ਉਹਦਾ ਸੁਹਾਗ ਖਤਮ ਹੋ ਗਿਆ, ਉਹਦੇ ਭਾਵ ਕੀ ਔਗਣਾਂ ਦਾ ਜਿਹੜਾ ਸੀ ਬੋਲਬਾਲਾ ਉਹ ਖਤਮ ਹੋ ਗਿਆ ਜਦੋਂ ਗੁਣਾਂ ਰੂਪੀ ਭੈਣ ਹਿਰਦੇ ਵਿੱਚ ਵਸ ਗਈ। ਲਿਹੁਰੀ ਸੰਗ ਭਈ ਅਬ ਮੇਰੇ ਜੇਠੀ ਠੌਰ ਠਰਿਓ। ਤੇ ਅਖੀਰਲੀ ਤੁਕ ਵਿੱਚ ਭਗਤ ਜੀ ਬਚਨ ਕਰਦੇ ਨੇ, ਲਿਹੁਰੀ ਕਹਿੰਦੇ ਛੋਟੀ ਸੰਗ ਭਈ, ਜਦੋਂ ਉਹਦਾ ਸੰਗ ਕੀਤਾ, ਅਬ ਮੇਰੀ ਜੇਠੀ ਠੌਰ ਠਰਿਓ। ਕਹਿੰਦੇ ਹੁਣ ਉਹ ਮੱਤ ਜਿਹੜੀ ਸੀ ਉਹ ਖਤਮ ਹੋ ਗਈ, ਉਹ ਮਾਰ ਭਗਤ ਜੀ ਕਹਿੰਦੇ ਨੱਠ ਗਈ, ਔਗਣਾਂ ਦੀ ਭਰੀ ਸੀ ਜਿਹੜੀ ਮੱਤ ਉਹ ਨਾਸ ਹੋ ਗਈ। ਕਹਿੰਦੇ ਗੁਣਾਂ ਦਾ ਅੰਦਰ ਪ੍ਰਕਾਸ਼ ਹੋ ਗਿਆ। ਆਸਾ ਅਗਲਾ ਪਦ ਸ਼ਬਦ ਭਗਤ ਜੀ ਆਰੰਭ ਕਰਦੇ ਹਨ, ਮੇਰੀ ਬਹੁਰੀਆ ਕੋ ਧਨੀਆ ਨਾ। ਇਸ ਸ਼ਬਦ ਵਿੱਚ ਵੀ ਉਹ ਬਿਰਤੀ ਪ੍ਰਗਟ ਕਰਦੇ ਹਨ। ਕਹਿੰਦੇ ਮੇਰੀ ਬਹੁਰੀਆ ਕੋ, ਬਹੂ ਨੂੰ ਕਹਿੰਦੇ ਨੇ ਬਹੁਰੀਆ, ਉਸ ਭਾਸ਼ਾ ਦੇ ਵਿੱਚ ਜਿਵੇਂ ਆਪਾਂ ਵਹੁਟੀ ਨੂੰ ਕਹਿੰਦੇ ਨਾ ਬਹੂ ਕਹਿੰਦੇ ਆ, ਕਈ ਭਾਸ਼ਾ ਵਿੱਚ ਵਹੁਟੀ ਕਿਹਾ ਜਾਂਦਾ ਹੈ, ਪਤਨੀ ਕਹਿੰਦੇ ਆ, ਕਈ ਇਲਾਕਿਆਂ ਵਿੱਚ ਬਹੂ ਕਹਿੰਦੇ, ਬਿਹੋਰੀ ਕਹਿੰਦੇ ਹਨ। ਤੇ ਭਗਤ ਜੀ ਕਹਿੰਦੇ ਮੇਰੀ ਬਹੁਰੀ ਕੋ ਧਨੀਆ ਨਾ, ਲੈ ਰਾਖੋ ਰਾਮ ਜਨੀਆ ਨਾਉ। ਜਦੋਂ ਦਾ ਰਾਮ ਦਾ ਨਾਮ ਭਗਤ ਜੀ ਕਹਿੰਦੇ ਜਣਿਆ, ਹਿਰਦੇ ਵਿੱਚ ਵਸਾ ਲਿਆ, ਇਨ ਮੁੰਡੀਆਂ ਮੇਰਾ ਘਰ ਧੁੰਧਰਾਵਾ। ਭਗਤ ਜੀ ਕਹਿੰਦੇ ਇਨ ਮੁੰਡੀਆਂ ਨੇ ਮੇਰਾ ਘਰ ਧੁੰਧਰਾਵਾ। ਕਹਿੰਦੇ ਸਾਧ ਸੰਗਤ ਰੂਪ ਮੁੰਡਿਆਂ ਨੇ, ਗਿਆਨ ਰੂਪ ਸੰਗੀਆਂ ਨੇ ਕਹਿੰਦੇ ਮੇਰੇ ਘਰ ਉਜਾੜਤਾ। ਕਹਿੰਦੇ ਔਗਣਾਂ ਦਾ ਜਿਹੜਾ ਭਰਿਆ ਘਰ ਸੀ ਨਾ, ਉਹ ਖਤਮ ਕਰਤਾ। ਭਗਤ ਕਬੀਰ ਜੀ ਕਹਿੰਦੇ ਹਨ, ਕਹੈ ਮੁੰਡੀਆਂ ਨੇ ਮੇਰਾ ਘਰ ਧੁੰਧਰਾਵਾ। ਧੁੰਧਰਾਵੇ ਤੋਂ ਬਾਅਦ ਭਾਵ ਕੀ ਖਤਮ ਕਰਤਾ। ਜਿਹੜਾ ਧੰਦੂ ਘਰ ਦਾ ਹਿਰਦੇ ਦੇ ਵਿੱਚ ਪਹਿਰਾ ਸੀ ਨਾ ਔਗਣਾਂ ਦਾ, ਭਗਤ ਜੀ ਕਹਿੰਦੇ ਉਹ ਘਰ ਹੀ ਉਜਾੜਤਾ। ਕਿੰਨੇ ਸਾਧ ਸੰਗਤ ਨੇ, ਕਹਿੰਦੇ ਇਨ ਮੁੰਡੀਆਂ ਨੇ ਮੇਰਾ ਘਰ ਧੁੰਧਰਾਵਾ। ਜਦੋਂ ਕਹਿੰਦੇ ਸੰਗਤ ਕੀਤੀ, ਗੁਰਮੁਖਾਂ ਦੀ ਸੰਗਤ ਵਿੱਚ, ਗੁਰੂ ਦੀ ਸੰਗਤ ਵਿੱਚ ਆਇਆ, ਕਹਿੰਦੇ ਕਹਿੰਦੇ ਇਸੇ ਆਉਣ ਕਰਕੇ ਦੇਖੋ ਉਹ ਬੋਲਬਾਲਾ ਹੋ ਗਿਆ। ਭਗਤ ਜੀ ਕਹਿੰਦੇ ਉਹਦਾ ਪ੍ਰਭਾਵ ਜ਼ਿਆਦਾ ਸੀ ਸੰਗਤ ਦਾ, ਜਿਹਦੇ ਕਾਰਨ ਔਗੁਣਾ ਰੂਪੀ ਜਿਹੜਾ ਘਰ ਸੀ ਉਹ ਧੰਦੂ ਘਰ ਆ ਖਤਮ ਹੋ ਗਿਆ। ਤੇ ਬਚਨ ਕਰਦੇ ਨੇ ਭਗਤ ਜੀ, ਬਟਵਹਿ ਰਾਮ ਰਮਉਆ ਲਾਵਾ। ਕਹਿੰਦੇ ਰਾਮ ਨੇ ਇਸ ਘਰ ਹਿਰਦੇ ਰੂਪੀ ਬਟਵੇ ਨੂੰ, ਕਹਿੰਦੇ ਬਟਵੇ ਤੋਂ ਭਾਵ ਹਿਰਦਾ ਮਨ, ਕਹਿੰਦੇ ਮਨ ਨੂੰ ਰਾਮ ਰਮਉਆ ਲਾਵਾ। ਕਹਿੰਦੇ ਉਹਦੇ ਰਾਮ ਦੇ ਰਮੇ ਹੋਏ ਨਾਮ ਦੇ ਵਿੱਚ ਮਨ ਜਿਹੜਾ ਸੀ ਰੰਗਿਆ ਗਿਆ। ਰਹਾਉ ਕਹਿਤ ਕਬੀਰ ਸੁਨੋ ਮੇਰੀ ਮਾਈ। ਕਬੀਰ ਸਾਹਿਬ ਜੀ ਕਹਿੰਦੇ ਮੇਰੀ ਮਾਤਾ, ਮਾਤਾ ਕਿਹਨੂੰ ਕਹਿੰਦੇ ਨੇ? ਜਿੰਦ ਨੂੰ। ਇੱਥੇ ਮਾਂ ਜਿੰਦ ਨੂੰ ਕਿਹਾ ਭਗਤ ਜੀ ਨੇ। ਇਨ ਭਗਤ ਜੀ ਕਹਿੰਦੇ ਕਹਿਤ ਕਬੀਰ ਸੁਨੋ ਮੇਰੀ ਮਾਈ, ਇਨ ਮੁੰਡੀਆਂ ਨੇ ਮੇਰੀ ਜਾਤ ਗਵਾਈ। ਕਹਿੰਦੇ ਦੇਖੋ ਇੰਨਾ ਪ੍ਰਭਾਵ ਪਿਆ। ਕਬੀਰ ਸਾਹਿਬ ਜੀ ਕਹਿੰਦੇ ਅਸੀਂ ਕਹਿਣਾ ਕਰਦੇ ਹਾਂ, ਸੁਨੋ ਮੇਰੀ ਮੇਰੀ ਜਿੰਦ ਰੂਪ ਮਾਈ ਸੁਣਨਾ ਕਰ, ਇਨ ਮੁੰਡਿਆਂ ਨੇ ਮੇਰੀ ਜਾਤ ਗਵਾਈ। ਕਹਿੰਦੇ ਇਹਦਾ ਪ੍ਰਭਾਵ ਐਸਾ ਪਿਆ ਗੁਰੂ ਦੀ ਸੰਗਤ ਦਾ, ਇਹ ਮੁੰਡਿਆਂ ਨੇ ਮੇਰੀ ਜਾਤ, ਕਹਿੰਦੇ ਮੇਰੀ ਹਿੰਗਤਾ ਹੀ ਖਤਮ ਕਰਤੀ। ਕਹਿੰਦੇ ਉੱਥੇ ਜਾਤ ਬਰਾਦਰੀ ਦਾ ਕੋਈ ਲੈਣ ਦੇਣ ਹੀ ਨਹੀਂ ਰਿਹਾ। ਪਹਿਲਾਂ ਲੋਕ ਮੈਨੂੰ ਨੀਚ ਕਹਿੰਦੇ ਸੀ, ਨੀਚੀ ਜਾਤ, ਨੀਚ ਜਾਤ ਦਾ ਹੈ, ਹਿੰਗਤਾ ਕਰਦੇ ਸੀ ਲੋਕ। ਭਗਤ ਜੀ ਕਹਿੰਦੇ ਪਰ ਹੁਣ ਉਹ ਚੀਜ਼ ਖਤਮ ਹੋ ਗਈ। ਕਹਿੰਦੇ ਇਨ ਮੁੰਡਿਆਂ ਨੇ ਮੇਰੀ ਜਾਤ ਗਵਾਈ। ਕਹਿੰਦੇ ਉਹ ਜਾਤ ਬਰਾਦਰੀ ਹਿੰਗਤਾ ਜਿਹੜੀ ਸੀ ਉਹ ਲਹਿ ਗਈ, ਖਤਮ ਹੋ ਗਈ, ਕਿਉਂਕਿ ਕਹਿੰਦੇ ਮੁੰਡੀਆਂ ਇਨ ਸਾਧ ਸੰਗਤ ਦਾ ਮੇਰੇ ਤੇ ਵੱਡਾ ਪ੍ਰਭਾਵ ਪਿਆ। ਕਹਿੰਦੇ ਗੁਰੂ ਦੀ ਸੰਗਤ ਦੇ ਵਿੱਚ ਆਉਣ ਕਾਰਨ, ਗੁਰੂ ਦੀ ਸੰਗਤ ਕਰਨ ਕਾਰਨ, ਭਜਨ ਕਰਨ ਨਾਲ, ਨਾਮ ਜਪਣ ਦੇ ਨਾਲ ਭਗਤ ਜੀ ਕਹਿੰਦੇ ਜਾਤ ਹੀ ਖਤਮ ਹੋ ਗਈ, ਬਰਾਦਰੀ ਜਾਤ ਕੁਝ ਨਹੀਂ ਰਿਹਾ ਹੁਣ। ਕਹਿੰਦੇ ਇੱਕੋ ਭਗਤ ਪਰਮੇਸ਼ਰ ਦਾ ਬੰਦਾ ਬਣ ਗਿਆ, ਉਹਦੇ ਨਾਮ ਦੇ ਨਾਲ ਜੁੜ ਕੇ ਉਹ ਪਰਮਾਤਮਾ ਦਾ ਹੀ ਬਸ ਰਹਿ ਗਿਆ। ਕਹਿੰਦੇ ਹੋਰ ਸੰਸਾਰ ਦੀ ਹਿੰਗਤਾ, ਹਉਮੈ, ਜਾਤ, ਇਹ ਸਭ ਕੁਛ ਜਿਹੜੀ ਸੀ ਖਤਮ ਹੀ ਕਰਤੀ ਮਾਲਕ ਨੇ। ਕਹਿੰਦੇ ਹੁਣ ਤਾਂ ਉਹ ਪਰਮਾਤਮਾ ਹੀ ਨਜ਼ਰ ਆਉਂਦਾ, ਹੁਣ ਕੋਈ ਮੇਰੀ ਜਾਤ ਨਹੀਂ, ਕੋਈ ਬਰਾਦਰੀ ਨਹੀਂ, ਕੋਈ ਧਰਮ ਮਜ਼ਹਬ, ਕਹਿੰਦੇ ਸਾਰਾ ਕੁਝ ਉਹ ਪਰਮਾਤਮਾ ਨੇ ਖਤਮ ਕਰਤਾ। ਇਹ ਓਨਾ ਚਿਰ ਹਿੰਗਤਾ ਪਿਆਰੋ ਮਜ਼ਹਬਾਂ ਦੀ, ਧਰਮਾਂ ਦੀ, ਜਾਤਾਂ ਦੀ, ਬਰਾਦਰੀਆਂ ਦੀ ਹਉਮੈ ਆ ਜਿੰਨਾ ਚਿਰ ਉਹ ਮਾਲਕ ਦੇ ਨਾਲੋਂ ਵਿਛੜੇ ਹੋਏ ਆ। ਪਰ ਜਿੱਦਣ ਉਹਦੇ ਨਾਲ ਕਿ ਆਤਮਾ ਦਾ ਮੇਲ ਹੁੰਦਾ, ਸਮਿਲਨ ਹੁੰਦਾ, ਉਹਦੇ ਨਾਲ ਰਿਸ਼ਤਾ ਬਣਦਾ। ਦੇਖੋ ਬਿਰਤੀ ਦੀ ਭਗਤ ਜੀ ਗੱਲ ਕਰਦੇ ਨੇ ਸ਼ਬਦਾਂ ਵਿੱਚ, ਉੱਥੇ ਸੰਸਾਰੀ ਧਾਰਨਾ ਤਾਂ ਲੈਂਦੇ ਨੇ ਕਿ ਸਾਨੂੰ ਸਮਝ ਪੈ ਜੇ, ਭਾਵੇਂ ਕਿ ਔਖੇ ਸ਼ਬਦ ਹਨ ਭਗਤ ਜੀ ਦੇ, ਪਰ ਉਹ ਬਿਰਤੀ ਦੀ ਗੱਲ ਕਰਦੇ ਨੇ ਕਿ ਪਹਿਲੋਂ ਬਿਰਤੀ ਕੈਸੀ ਸੀ। ਇੱਕ ਅਣਜਾਣ ਔਰਤ ਵਾਲੀ ਬਿਰਤੀ ਸੀ, ਜਿਹੜੀ ਕੁਲੈ ਕਲੈਣ ਕੁਲੱਖਣੀ ਜਿਹਨੂੰ ਕਿਹਾ ਬਾਣੀ ਦੇ ਵਿੱਚ, ਇਸੇ ਤਰ੍ਹਾਂ ਅਸੀਂ ਕਹਿੰਦੇ ਹਾਂ, ਜਿਹਦੇ ਵਿੱਚ ਔਗਣਾਂ ਨੂੰ, ਉਸ ਇਸਤਰੀ ਨੂੰ, ਉਹ ਜੀਵ ਨੂੰ ਅਸੀਂ ਇਸੇ ਤਰ੍ਹਾਂ ਹੀ ਕਹਿੰਦੇ ਹਾਂ। ਪਰ ਜਦੋਂ ਉਸੇ ਜੀਵ ਵਿੱਚ ਗੁਣ ਆ ਜਾਂਦੇ ਹਨ, ਫਿਰ ਉਸੇ ਜੀਵ ਦੀ ਅਸੀਂ ਸੋਭਾ ਕਰਦੇ ਹਾਂ, ਬਹੁਤ ਚੰਗੀ ਇਸਤਰੀ ਹੈ, ਘਰ ਸੰਭਿਆ, ਬੱਚੇ ਸੰਭੇ ਹਨ, ਪਰਿਵਾਰ ਸੰਭਿਆ, ਕੰਮ ਕਾਰ ਚੰਗਾ ਕਰਦੀ ਹੈ, ਉਸੇ ਨੂੰ ਹੀ ਵਡਿਆਉਂਦੇ ਹਾਂ। ਇਸਤਰੀ ਤਾਂ ਇੱਕ ਹੀ ਹੁੰਦੀ ਹੈ। ਇਸੇ ਤਰ੍ਹਾਂ ਅਸੀਂ ਸਾਰੇ ਜੀਵ, ਜੀਵ ਰੂਪ ਇਸਤਰੀਆਂ ਜਦੋਂ ਸੰਗਤ ਕਰਦੀਆਂ ਗੁਰੂ ਦੀ, ਗੁਰੂ ਦੀ ਬਾਣੀ ਦੇ ਰਾਹੀਂ ਸਾਡੇ ਵਿੱਚ ਉਹ ਗੁਣ ਇਕੱਤਰ ਹੁੰਦੇ ਹਨ, ਜਿਹਦੇ ਕਾਰਨ ਸਾਨੂੰ ਉਹ ਪ੍ਰਭੂ ਦੇ ਮੇਲ ਦੇ ਕਾਰਨ ਸਾਡੇ ਵਿੱਚ ਔਗਣਾਂ ਦਾ ਨਿਬੇੜਾ ਹੋ ਜਾਂਦਾ, ਨਾਸ ਹੋ ਜਾਂਦੇ ਹਨ, ਗੁਣਾਂ ਨਾਲ ਆਤਮਾ ਭਰਪੂਰ ਹੋ ਜਾਂਦੀ ਹੈ। ਭਗਤ ਜੀ ਕਹਿੰਦੇ ਇਨ ਮੁੰਡੀਆਂ ਨੇ ਮੇਰੀ ਜਾਤ ਗਵਾਈ, ਕਹਿੰਦੇ ਇਹ ਸੰਗਤ ਦੇ ਵਿੱਚ ਆਉਣ ਕਰਕੇ ਕਹਿੰਦੇ ਮੇਰੀ ਜਾਤ ਹਿੰਗਤਾ ਹਉਮੈ ਸਭ ਕੁਛ। ਲੋਕ ਪਹਿਲੋਂ ਨੀਚ ਕਹਿੰਦੇ ਸੀ, ਲੋਕ ਕੋਲ ਬਹਿਣ ਨਹੀਂ ਸੀ ਦਿੰਦੇ, ਲੋਕ ਭਜਨ ਨਹੀਂ ਸੀ ਕਰਨ ਦਿੰਦੇ, ਕਹਿੰਦੇ ਉਹੀ ਹੁਣ ਲੋਕ ਸਲਾਮ ਕਰਦੇ ਹਨ, ਉਹੀ ਲੋਕ ਆਣ ਕੇ ਕੋਲ ਬਹਿੰਦੇ ਹਨ, ਉਹੀ ਲੋਕ ਆਣ ਕੇ ਸਲਾਹ ਮਸ਼ਵਰਾ ਕਰਦੇ ਹਨ। ਕਿਉਂ? ਹੁਣ ਸਤਿਗੁਰ ਪਰਮੇਸ਼ਰ ਹਰੀ ਰਾਮ ਉਹਨੇ ਸਭ ਕੁਛ ਹੀ ਨਾਸ ਕਰਤਾ, ਸੰਸਾਰ ਦੀ ਬਿਰਤੀ ਖਤਮ ਕਰਤੀ। ਕਹਿੰਦੇ ਔਗਣਾ ਰੂਪੀ ਬਿਰਤੀ ਨੂੰ ਖਤਮ ਕਰਕੇ ਬਿੱਲੀ ਰੂਪ ਬਿਰਤੀ, ਤ੍ਰਿਸ਼ਨਾ ਰੂਪ ਬਿਰਤੀ ਨੂੰ ਉਤਾਰ ਕੇ ਕਹਿੰਦੇ ਸਹਿਜ ਸੰਤੋਖ ਧੀਰਜ ਦਇਆ ਧਰਮ ਅੰਦਰ ਹਿਰਦੇ ਵਿੱਚ ਗੁਣ ਪੈਦਾ ਕਰਤੇ, ਜਿਹਦੇ ਕਾਰਨ ਕਹਿੰਦੇ ਇਸ ਸੰਸਾਰ ਦੇ ਵਿੱਚ ਜਨ ਜੁਗਾਂ ਜੁਗਾਂ ਤੱਕ, ਇਸ ਭਗਤ ਜੀ ਕਹਿੰਦੇ ਜੁਗਾਂ ਜੁਗਾਂ ਤੱਕ ਸਰਜੀਤ ਹੋ ਗਈ ਆਤਮਾ। ਇਹ ਭਾਈ ਅੱਜ ਦੇ ਸ਼ਬਦਾਂ ਦੀ ਵਿਚਾਰ ਹੈ। ਦੋ ਸ਼ਬਦ ਇੱਥੇ ਸੰਪੂਰਨ ਹੁੰਦੇ ਹਨ ਭਗਤ ਜੀ ਦੇ। ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਿਓ। ਬਾਣੀ ਵਿਚਾਰ ਦੇ ਸੇਵਾ ਨਿਭਾਉਂਦੇ ਜੀ, ਨੇਕਾਂ ਭੁੱਲਾਂ ਜਾਂਦੀਆਂ ਨੇ ਮਹਾਰਾਜ ਸੁਮੱਤ ਬਖਸ਼ਣ ਜੀ, ਆਈਆਂ ਸਮੂਹ ਸੰਗਤਾਂ ਦੀਆਂ ਹਾਜ਼ਰੀਆਂ ਪ੍ਰਵਾਨ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।